ਸਤਿ ਸ਼੍ਰੀ ਅਕਾਲ ਜੀ। ਲੱਗੇ ਭਾਈ ਡੰਗਰਾਂ ਦੀ ਸੇਵਾ ਕਰਨ। ਇਹਨਾਂ ਨੇ ਕਿਹੜੇ ਬੋਲ ਕੇ ਦੱਸਣਾ ਵੀ ਮੈਨੂੰ ਸੁੱਕਾ ਕਰ ਦੋ, ਗਿੱਲਾ ਕਰ ਦੋ, ਦੂਜੀ ਵਾਰ ਸੁੱਕਾ ਕਰਨ ਲੱਗੇ ਇਹਨਾਂ ਨੂੰ। ਜਦ ਆਹ ਕਿਣੀਆਂ ਆ ਗਿਆ ਫੇਰ ਅੰਦਰ ਬੰਨ੍ਹ ਦੂੰਗਾ, ਸੁੱਕੀ ਸੁੱਟ ਕੇ, ਠੀਕ ਨੀ ਗੱਲ?
ਮੀਂਹ ਕਿੰਨਾ ਕੁ ਦੇਖ ਕੇ ਆਦਾ?
ਮੀਂਹ ਦਾ ਹਿਸਾਬ ਤਾਂ ਨਹੀਂ ਹੈਗਾ। ਨਾ, ਮੀਂਹ ਦਾ ਹਿਸਾਬ ਹੀ ਸਹੀ ਹੈ। ਹਿਸਾਬ ਨਹੀਂ ਗਿਆ ਹੋ ਗਿਆ। ਠੀਕ ਜਿਹਾ ਹੀ ਹੈ, ਪਾਣੀ ਨਹੀਂ ਖੜਿਆ ਤਾਂ ਕਣਕਾਂ 'ਚ। ਉਹ ਠੀਕ ਜਿਹਾ ਹੀ ਆ, ਮਾੜਾ ਮੋਟਾ ਹੀ ਪਾਣੀ ਹੈ। ਪਈ ਗਿਆ ਰਸਮਾ ਇਹ। ਧਰਤੀ 'ਚ ਵੜੀ ਗਿਆ ਪਾਣੀ ਇਹ। ਹੁਣ ਜਾ ਕੇ ਆਉਂਦਾ, ਦੇਖ ਕੇ ਆਉਂਦਾ ਖੇਤਾਂ ਕੰਨੀ। ਇੱਕ ਉਹ ਰਸਤਾ ਵੀ ਦੇਖਣਾ ਪੈਣਾ ਉੱਧਰ।
ਜੇ ਰਸਤਾ ਪਵੇ, ਰਸਤਾ ਖਰਾਬ ਹੋਊਗਾ।
ਪਾਣੀ ਤਾਂ ਕੱਢਦੀ ਮਾੜਾ ਮੋਟਾ ਆਲੇ ਦੁਆਲੇ ਨੂੰ, ਆਲੇ ਦੁਆਲੇ ਨੂੰ ਪਾਣੀ ਤਾਂ ਕੱਢਦੀ ਹੈ, ਠੀਕ ਨਹੀਂ ਗੱਲ? ਮੈਂ ਕਿਹਾ ਸੁੱਕਾ ਕਰ ਦੇਵਾਂ ਯਾਰ, ਹੁਣ ਹਵਾ ਜੀ ਲੱਗ ਜੂਗੀ, ਇਹਨੇ ਸੁੱਕ ਜਾਣਾ, ਜੇ ਕਿਣੀ ਆ ਕੇ ਫੇਰ ਆਪਾਂ ਨੇ ਥੱਲੇ ਮਾਰਨੀ ਤੂੜੀ, ਫੇਰ ਬੰਨ੍ਹਣੀ ਆ। ਠੀਕ ਨੀ? ਹੈਂ। ਅਜੇ ਖੁੱਲਿਆ ਨਹੀਂ ਹੁਣ, ਬੱਦਲ ਬਹੁਤ ਹੈ, ਪੂਰਾ ਬੱਦਲ ਹੈ। ਆ ਡੰਡੇ ਵਾਲਾ ਕੰਮ ਵਧੀਆ ਹੈ, ਜਿੰਨਾ ਮਰਜ਼ੀ ਰਗੜ ਲੈ ਇਹਨੂੰ ਫਰਸ਼ ਨੂੰ ਦੂਏ ਨਾਲੋਂ। ਅਰੇ, ਅਰੇ ਜੀ। ਆਪ ਵੀ ਪਤਾ ਨਹੀਂ ਕਿੱਧਰ ਲੰਘ ਗਿਆ।
ਆਇਆ ਵਾ ਤਾਂ।
ਹੈਂ?
ਘਰੇ ਤਾਂ।
ਆ ਗਿਆ ਤਾਂ ਰੋਪੜ ਤੇ ਤਾਂ ਇਹ। ਮੋਟਰਸਾਈਕਲ ਚੱਕੀ ਜਾਂਦਾ, ਪਤਾ ਨਹੀਂ ਭਈਆ ਨੇ ਬੁਲਾਇਆ ਵਾ, ਪਤਾ ਨਹੀਂ ਕਿੱਥੇ ਗਿਆ ਵਾ। ਮੈਂ ਭਈਆ ਨੂੰ ਕਹਿੰਦਾ ਵੀ ਦੋ ਦਿਨ ਭਾਈ ਹੋਰ ਦਾ ਘਰ ਜਾਓ, ਠੀਕ ਨਹੀਂ ਗੱਲ? ਆਪਣਾ ਕਿਹੜਾ ਘਰ ਹੋਣਾ ਹੈ?
ਹੁਣ
ਆਪਣਾ ਨਹੀਂ ਘਰ ਹੋਣਾ ਹੁਣ।
ਹੁਣ ਨਹੀਂ ਘਰ।
ਉਹਨੂੰ ਕਹਿੰਦੇ ਦੋ ਦਿਨ ਹੋਰ ਦੀ ਲਾ ਘਰ ਨੂੰ ਹੁਣ।
ਪਰਚੀ ਮੇਰੀ ਵੀ ਆ ਗਈ।
ਆ ਗਈ?
ਹਾਂ, ਹੈ ਉਹ ਤੇ ਲੱਤੀ।
ਕਿਹਦੀ?
ਸਾਹਿਬ ਉਹ ਤੇ ਲੈ ਲਈ।
ਪਰਚੀ। ਤੇ ਤੇਰੀ ਆ ਗਈ, ਤੇਰਾ ਤਾਂ ਘੱਟ ਹੋ ਜਾਣਾ ਉੱਥੇ, ਉੱਪਰ ਉੱਪਰ ਹੀ ਲੱਗ ਜਾਣਾ। ਹਾਂਜੀ, ਪਰ ਮੌਸਮ ਸਾਫ਼ ਹੋ ਜੇ ਘੜੂੰਗੇ।
ਮੌਸਮ ਸਾਫ਼ ਹੈ ਹੁਣ, 2 ਵਜੇ ਤੋਂ ਬਾਅਦ ਸਾਫ਼ ਹੈ।
ਹੋਰ ਕੀ?
ਅੱਜ ਸ਼ਾਮ ਨੂੰ ਜਾਂ ਕੱਲ੍ਹ ਸਵੇਰੇ ਤੇ ਕੰਮ ਸ਼ੁਰੂ ਹੋ ਜਾਣਾ।
ਹਾਂ।
ਕੱਲ੍ਹ ਨੂੰ ਪੂਰੀ ਧੁੱਪ ਹੈ।
ਹੋਰ ਕੀ, ਮੈਂ ਇੱਕ ਪਰਚੀ ਰੋਕ ਹੀ ਦੇਣਾ ਤੂੰ।
ਉੱਥੇ ਤੇਰਾ ਟਰਾਲਾ ਲੋਡ ਨਹੀਂ ਕਰਿਆ ਫਿਰ ਤਾਂ?
ਹੈਂ?
ਟਰਾਲਾ।
ਟਰਾਲਾ ਕਿੱਥੇ ਲੋਡ ਕਰਿਆ ਵਾ?
ਜਿੰਨਾ ਵੱਢਿਆ ਵੱਢਿਆ ਬਸ।
ਵੱਢਿਆ ਉਹਨੇ ਘੜਿਆ ਵਾ 250 ਭਰੀ।
ਘੜਿਆ ਵਾ ਫਿਰ?
ਹਾਂ, 250 ਘੜਤੀ। ਇਹ ਤਾਂ ਕੱਲ੍ਹ ਵੀ ਆ ਗਿਆ, ਫਿਰ ਤਾਂ ਲੱਗੇ ਹੀ ਨਹੀਂ ਇਹ। ਕੱਲ੍ਹ ਤਾਂ ਮੈਂ ਸ਼ਾਮ ਮੰਨ ਕੇ ਚੱਲ ਤੂੰ 12-1 ਵਜੇ ਘਰ ਨੂੰ ਲੱਗਿਆ, ਆਪਣਾ ਮੋਟਰ ਨੂੰ ਲੱਗਿਆ ਉਹ। ਕਹਿੰਦੇ ਕਿਆ ਕਰੀਏ ਜੀ? ਮੈਂ ਗੱਲ ਵੀ ਠੀਕ ਹੈ ਉਹਨਾਂ ਦੀ। ਕਹਿੰਦੇ ਸਾਡੀ ਧੁੱਪ ਵੀ ਨਹੀਂ ਨਿਕਲਦੀ, ਕੱਪੜੇ ਹੁੰਦੇ ਗਿੱਲੇ। ਫਿਰ ਤਾਂ ਆਪਣਾ ਆਰਾਮ ਨਾਲ ਆ ਗਏ ਉਹ, ਮੋਟਰ ਪੈ ਗਏ ਆਪਣੇ। ਹਾਂ।
ਹੁਣ ਧੁੱਪ ਜੀ ਹਵਾ ਜੀ ਲੱਗ ਜੂਗੀ, ਇੰਨੇ ਮੈਂ ਸੁੱਕ ਜਾਣਾ ਇਹਦਾ। ਹਵਾ ਜੀ ਲੱਗੀ ਵੀ ਨਹੀਂ, ਆਹ ਥੱਲੇ ਸੁੱਕਦਾ ਨਹੀਂ ਫਿਰ, ਜੇ ਸੁੱਕ ਜੀ ਪਈ ਹੈ। ਲੈ ਉੱਪਰ ਨਿਬੇੜ ਦਾ ਕੰਮ ਹੋ ਗਿਆ। ਸ਼ਾਮ ਨੂੰ ਟੋਕਰੀ ਹੋਈ ਬਾਹਰ ਹੋਊਗੀ, ਇੱਕ ਨਹੀਂ ਆ ਕੇ ਤਾਂ ਅੰਦਰ ਬੰਨ੍ਹਣੀਆਂ, ਨਹੀਂ ਬਾਹਰ ਖੜੀਆਂ, ਠੀਕ ਨਹੀਂ? ਨਿਬੇੜ ਦਾ ਕੰਮ ਕਰਿਆ ਸੀ ਇਹ ਕੱਲ ਜਮਾ ਹੋਇਆ ਪਿਆ, ਸੱਤ ਛੇ ਸੱਤ ਟੋਕਰੇ ਹੋਏ ਸਾਲੇ। ਸੁੱਕ ਬਹੁਤ ਹੁੰਦੀ ਆ, ਸੁੱਕ ਦੀ ਫੇਰ ਭਰ ਦੇਣਾ।
ਰੇਹ ਬਣਦਾ ਕਿਤੇ ਨਹੀਂ।
ਹਾਂ।
ਉਹ ਰੇਹ ਬਣਦਾ ਵਧੀਆ ਤਾਂ।
ਹੋਰ ਕਾਹਦਾ ਇਹ ਬਾਤ ਚੱਕਣਾ ਬਹੁਤ ਔਖਾ ਹੈ ਜਮਾ। ਸਾਲਾ ਮੀਂਹ ਤਾਂ ਉਹ ਜਿਹੜਾ ਪੈ ਕੇ ਨਿਖਰ ਜੂਵੇ। ਆ ਜਿਹੜਾ ਲੰਬਾ ਕੰਮ ਚੱਲਦਾ ਜਿਹੜਾ 2-3 ਦਿਨ ਦਾ, ਇਹ ਕੰਮ ਖਰਾਬ ਹੈ ਇਹਦਾ। ਪੈ ਜਵੇ ਨਿਖਰ ਜੂਵੇ ਕੰਮ। ਆਹ ਅੱਜ ਦੇਖਿਆ ਮੈਂ ਇਹਦੇ ਪਰ ਦਿਖਾਉਂਦੇ ਟੈਲੀਵਿਜ਼ਨ, ਬਾਜੀ ਬਾਜੀ ਕਹਿੰਦਾ ਐਂ ਬਹੁਤ ਪਈ ਹੈ।
ਬਾਹਣ ਪਈ ਆ।
ਬਹੁਤ ਐਨ ਪਈ ਹੈ।
ਚੰਡੀਗੜ੍ਹ ਹਰਿਆਣੇ ਸਾਈਡ ਹੈ ਬਾਹਣ ਪਈ ਆ।
ਨੇਰੀ ਝਾਂਜਾ ਝਾਂਜਾ ਹੀ ਬਹੁਤ ਆਇਆ।
ਝਾਂਜਾ ਤਾਂ ਚੱਲ ਬਹੁਤ ਆਉਂਦਾ।
ਹੋਰ।
ਝਾਂਜਾ ਤੋਂ ਹੀ ਬਹੁਤ ਆਉਂਦਾ।
ਹੋਰ ਸਾਡਾ ਢੇਰ ਦਾ ਫਰਕ ਫਾਇਦਾ, ਸਾਨੂੰ ਨੇੜੇ ਹੀ ਹੈ, 2 ਮਿੰਟ ਲੱਗਦੇ ਆ। ਹਾਂ।
ਅੱਜ ਮਸ਼ੀਨ ਵੀ ਵੱਢ ਹੋਣੇ ਹੈਗੇ। ਅੱਛਾ, ਕੱਲ ਵੱਢ ਹੋਣਾ ਤਾਂ ਅੱਜ ਨਹੀਂ ਵੱਢ ਹੋਣਾ, ਤਾਂ ਪੈਰ ਕੱਢੂਗਾ ਵਿੱਚ। ਰਸਮ ਹੀ ਪੈਂਦਾ ਸਾਰੀ ਰਾਤ ਦਾ। ਅੱਜ ਜਾਊਗਾ ਜਾਣਾ ਪੈਰ ਮਸ਼ੀਨ 'ਚ, ਅੱਜ ਨਹੀਂ ਵੱਢ ਹੁੰਦਾ ਹੈਗਾ। ਤੂੜੀ ਚੱਲੂਗਾ, ਉਹ ਆਟਾ ਪਿਆ ਪਿਆ। ਤੂੜੀ ਚੱਲੂਗਾ ਅੱਜ, ਤੂੜੀ ਪਰ ਚੱਲਣਾ ਕੰਮ। ਖਾਈ ਜਾਓ ਸੁੱਕਾ, ਨਾਲੇ ਉੱਠੂਗਾ ਘੱਟ।
ਲੋ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੋਟਰ 'ਤੇ ਪਹੁੰਚ ਗਏ। ਕਿਆ ਹਾਲ ਚਾਲ ਹੈ ਜੀ? ਕਾਇਮ ਹੈ?
ਕਿਵੇਂ ਹੈ? ਬੁੱਕਲਾ ਤਾਂ ਬਰਾਤ ਹੀ ਆ ਕਿ ਕੱਦੇ ਕਰਦੇ ਠੰਡ ਨਹੀਂ ਹੈਗੀ, ਠੰਡ ਨਹੀਂ ਹੈਗੀ, ਲਿਆਤੀ ਠੰਡ ਮਹਾਰਾਜ ਨੇ, ਦੇਖ ਲਾ। ਹੈਂ?
ਮੀਂਹ ਨੇ ਅੰਦਰ ਵਾੜੇ ਪਏ ਆ।
ਹੋਰ ਉੱਧਰ ਵਿਆਹ ਵਾਲਿਆਂ ਨੇ ਦੇਖ ਕੇ ਹਾਲ ਹੋਣਾ।
ਹੈਂ?
ਉਹ ਰਿਸ਼ਤੇਦਾਰ ਵੀ ਸਾਹਮਣੇ ਉੱਧਰ।
ਹਾਂ।
ਨਾ, ਉਹਨਾਂ ਦੇ ਉੱਥੇ ਲੋਟ ਆ ਗਿਆ ਸੋਹਣਾ। ਉਹਨਾਂ ਨੇ ਉੱਥੇ ਰੱਖਿਆ, ਗੁਰਦੁਆਰੇ 'ਚ ਰੱਖਿਆ ਹੋਇਆ ਪ੍ਰੋਗਰਾਮ ਸਾਰਾ।
ਅੱਜ ਮੇਲ ਹੈ?
ਮੇਲ ਅੱਜ।
ਪਤਾ ਨਹੀਂ ਕਿਆ ਅੱਜ ਮੈਂ ਕਹਿੰਦਾ।
ਉਹ ਗੁਰਦੁਆਰੇ 'ਚ ਉਹਦੇ ਸਾਈਡ ਥੱਲੇ ਟੈਂਟ ਲਾਇਆ ਵਾ, ਵਧੀਆ ਹੈ।
ਆਹ ਬਹੁਤ ਕੋਈ ਲੋਟ ਹੈ ਕੰਮ।
ਹਾਂ।
ਭੈਣੀ ਸ਼ਾ ਗੁਰਦੁਆਰੇ 'ਚ।
ਆਹ ਗੁਰਦੁਆਰੇ।
ਜਿਹੜਾ ਸ਼ੈੱਡ ਬਹੁਤ ਬੜਾ ਉਹ, ਜਿੱਡਾ ਟੈਂਟ ਲਾ ਲਾ।
ਲੈ, ਉਹ ਉੱਪਰ ਲੈਂਟਰ ਆ, ਸਾਈਡਾਂ ਪੜਦੇ ਬੰਨ੍ਹ ਲਏ ਬਸ ਉਹਨਾਂ ਨੇ। ਬਹੁਤ ਖੁੱਲਾ।
ਥੱਲੇ ਟੈਂਟ ਲਾਈ ਜਾਂਦਾ ਉਹਦੇ।
ਗੁਰਦੁਆਰੇ ਤੇ ਵੀ ਸਾਈਡ ਪਰ ਆ ਨਾ।
ਹੋਰ ਕਿਆ?
ਖੁੱਲਾ ਬਣਿਆ ਵਾ ਬਹੁਤ।
ਵਧੀਆ ਜਗ੍ਹਾ ਗੁਰਦੁਆਰੇ ਨੂੰ ਬਹੁਤ ਆ ਭਾਈ।
ਹੁਣ ਤਾਂ ਮੈਨੂੰ ਲੱਗਦਾ ਨਹੀਂ ਪਊਗਾ।
ਥੋੜਾ ਜਿਹਾ ਹੋਰ ਬਣਾਇਆ ਹੁੰਦਾ, ਉੱਥੇ ਤਾਂ ਪੈਲਸ ਹੀ ਬਣ ਗਿਆ ਤਾਂ ਉਹ ਤਾਂ।
ਲਾਹੌਰ ਜਗ੍ਹਾ ਬਹੁਤ ਲੋਟ ਹੈ, ਪਾਰਕ ਪੂਰਕ।
ਵਧੀਆ ਬਣਾਤਾ ਜੀ ਉਹ, ਵਧੀਆ ਬਣਾਇਆ।
ਹੁਣ ਨਹੀਂ ਆਉਂਦਾ, ਹੁਣ ਆਊਗਾ ਕਿ ਨਹੀਂ?
ਹੈਂ?
ਕਹਿੰਦੇ ਐਤਵਾਰ ਨਹੀਂ ਤਾਂ।
ਨਹੀਂ।
ਹੁਣ ਨਹੀਂ ਹੈਗਾ ਨਾ?
ਅੱਜ ਹੈਗਾ 4 ਵਜੇ ਤੇ, ਕਹਿੰਦੇ ਆ ਵੀ ਸ਼ਾਮ ਨੂੰ 8 ਵਜੇ ਤੱਕ।
ਫੇਰ?
ਉਹ ਤੁਹਾਡੀ।
8 ਵਜੇ 8 ਵਜੇ ਤੋਂ ਬਾਅਦ ਹੈਗਾ ਜੀ ਸਾਫ਼ ਮੌਸਮ।
ਹੋਰ ਵਧਾ ਦੇ ਹੁਣ। ਵੀ ਰਾਤ ਕੱਲ ਨੂੰ ਸਾਫ਼ ਹੈ ਫਿਰ।
ਸਾਫ਼, ਕੱਲ ਨੂੰ ਸਾਫ਼।
ਅਸੀਂ ਤਾਂ ਉਹ ਕਰਨ ਚੱਲੇ ਤੇ ਪਾਣੀ ਕੱਢਣ ਮਾਰ।
ਜਿਹੜਾ ਪਾਣੀ ਨਿਕਲਦਾ ਉਹ ਕੱਢੇ ਆਉਂਦੇ ਆ।
ਪਰਚੀ ਲੱਦਣੀ ਦੀ ਕੱਲ 170।
ਪੀ ਲੈਣਾ ਧਰਤੀ ਨੇ ਯਾਰ, ਮਾੜਾ ਮੋਟਾ ਚੁਬਕੀਆਂ ਚੁਬਕੀਆਂ ਜੀ।
ਚੁਬਕੀਆਂ ਜੀ ਜਿਹੜਾ ਐ
ਜਿੱਥੇ ਨੂੰ ਟਾਇਰ ਮਾੜਾ ਮਾੜਾ ਟਾਇਰਾਂ ਵਾਲਾ, ਉੱਥੇ ਜ਼ਿਆਦਾ ਪਾਣੀ ਖੜਾ।
ਜਿੱਥੇ ਤਿਲਕਣ ਜੀ ਹੈ ਨਾ, ਉਰਲਾ ਸਰ ਜੂਗਾ, ਜਿੱਥੇ ਟਾਇਰ ਟੇਢਾ ਜਿਹਾ ਉੱਥੇ ਕਰਿਆ ਆਉਂਗਾ ਮਾੜਾ ਜਿਹਾ ਲੋਟ।
ਆਹੋ, ਐ ਤਾਂ ਫਿਰ।
ਹਾਂ।
ਸਾਡੇ ਉੱਥੇ ਚੱਕਰ ਪੈ ਜਾਣਾ ਜੀ, ਗੰਨਾ ਤਾਂ ਲੱਦ ਦੇਣਾ ਤਾਂ ਉਦਣੇ ਭਈਆਂ ਨੇ ਜੇ ਮੀਂਹ ਨਾ ਆਉਂਦਾ।
ਨਹੀਂ, ਉਦਣ ਸ਼ਾਮ ਨੂੰ ਮੀਂਹ ਆਉਂਦਾ ਫੇਰ ਲੱਤ ਦਾ।
ਹਾਂ।
ਹੁਣ ਜੇ ਆਏ ਸਾਲਾ 10 ਵਜੇ।
ਥੋੜੇ ਹੋ ਗਈ, ਭਰੀ ਹੋ ਗਈ?
ਭਰੀ ਇੱਕ ਪਰਚੀ ਤਾਂ ਹੋਈ ਵੀ ਹੈ।
ਦੋ ਕਰਨੀ ਆ।
100 ਕੁਇੰਟਲ ਵਾਲੀ ਤਾਂ ਹੋ ਗਈ ਜੀ।
100 ਕੁਇੰਟਲ ਦੀ ਤਾਂ ਹੋਈ ਵੀ ਹੈ।
170 ਕੁਇੰਟਲ ਲੱਦਣਾ ਦਾ।
ਅੱਛਾ।
ਹੁਣ 100 ਵਾਲੀ ਲੈ ਜੂਗੇ, ਦੂਈ ਜਮਾ ਕਰਾਉਂਗੇ, ਹੋਰ ਕਿਆ ਕਰਨਾ?
ਗੰਨੇ 'ਚ ਤਾਂ ਨਹੀਂ ਪਾਣੀ?
ਕਿਹੜੇ 'ਚ? ਗੰਨੇ 'ਚ ਤਾਂ ਪਾਣੀ ਨਹੀਂ ਹੈ, ਉਹ ਦੇਖਣ ਚੱਲੇ, ਹਲੇ ਗਏ ਹੀ ਨਹੀਂ।
ਗੰਨੇ ਮੈਂ ਨਹੀਂ ਪਾਣੀ ਹੋਣਾ, ਇੰਨਾ ਮੀਂਹ ਨਹੀਂ ਹੈਗਾ ਇਹ, ਇਸ ਵਾਰ ਰਸਮਾ ਜਿਹਾ ਪਿਆ।
ਪਾਣੀ ਮੈਂ ਦੇਖ।
ਗੰਨੇ ਮੈਂ ਚੱਲੀ ਜਾਂਦਾ ਕੰਮ, ਗੰਨੇ ਗੁੰਨੇ ਮੈਂ ਚੱਲੀ ਜਾਂਦਾ, ਕੱਖ ਕੁੱਖਾਂ ਨੂੰ ਤਾਂ ਪੈਰ ਕੱਢੂਗਾ ਅੱਜ।
ਸਾਹਿਬਜੋਤ ਦੀ ਕਣਕ ਜੰਮੇ ਹੀ ਪੱਤਾ ਹੀ ਪੱਤਾ ਦਾ ਪਿਆ।
ਕਣਕ ਬੀਜੀ ਕਿਹੜੇ ਨੇ ਅੱਜ? ਰੌਣੀ ਕਰਿਆ ਪਿਆ ਉਹ।
ਸੋ ਜਵੀ ਬੀਜੂਗਾ ਫਿਰ।
ਜਵੀ ਬੀਜਣੀ ਹੈ ਇਹਨੇ, ਇਹ ਤਾਂ ਰੌਣੀ ਕਰਿਆ ਪਿਆ ਇਹਨੇ।
ਆਪਾਂ ਨੇ ਵੀ ਜਵੀ ਬੀਜਣੀ ਦੀ ਬੱਤ ਹੈ, ਤਾਂ ਹੁਣ ਫੇਰ ਗਿੱਲਾ ਹੋ ਗਿਆ ਉਹ।
ਹਾਂ। ਚਲੋ ਹੁਣ ਦੇਖੋ ਕਿਆ ਬਣਦਾ। ਗਾਹਕ ਵੀ
ਹੈਗਾ, ਇੱਕ ਪਾਣੀ ਜਿੰਨਾ ਮੀਂਹ ਹੈਗਾ।
ਗਾਹਕ ਆਈ ਜਾਂਦੇ, ਮੈਂ ਖੜ ਜਾ 4 ਦਿਨ।
ਗਾਹਕ ਤਾਂ ਚਲੋ ਬੂਟਿਆਂ ਦੇ ਤਾਂ ਉਹ ਤਾਂ ਆਈ ਜਾਣੇ ਆ ਹੁਣ, ਹਾਂ, ਚੱਲੀ ਜਾਣਾ।
ਬੂਟਿਆਂ ਦੇ। ਮਹਾ ਹੁਣ ਮੀਂਹ ਪੈ ਗਿਆ, 4 ਦਿਨ ਹੋਰ ਕੱਢ ਲਾ, ਨਹੀਂ
ਸਾਰਾ ਸਿਆਲ ਇਹੀ ਕੰਮ ਆ ਹੁਣ, ਸਾਰੇ ਸਿਆਲ ਵਿੱਚ ਇਹੀ ਕੰਮ ਆ ਹੁਣ।
ਹਾਂ।
ਹੈਂ? ਕਿਸੇ ਦੇ ਪੱਟ ਲਏ, ਕਿਸੇ ਦੇ ਗਾਹਕ ਆ ਗਏ।
ਬਸ, ਬਸ। ਹਾਂ। ਸਿਆਲ, ਸਿਆਲ।
ਹਾਂ, ਸਿਆਲ, ਸਿਆਲ ਇਹੀ ਕੰਮ।
ਨਾ ਠੀਕ ਹੈ। ਉਹ ਸਾਲਾ ਗੁੰਮ ਜਿਹਾ ਹੀ ਹੋਇਆ ਪਿਆ ਮਹਾਰਾਜ, ਜਮਾਂ ਹੀ ਗੁੰਮ ਹੈ।
ਹੁਣ ਤਾਂ ਦੱਸਦਾ ਹੈਗਾ ਵੀ 4 ਵਜੇ ਦੇ ਬਾਅਦ ਕਹਿੰਦੇ ਆ ਵੀ ਮਾੜੀ ਮੋਟੀ ਹਵਾ ਹੁਵਾ ਜੀ ਆ ਕੇ ਕੋਈ ਕਰੂਗਾ, ਨਿਖਰੂਗਾ।
ਉਤਰੂਗਾ ਇੱਕ ਵਾਰੀ ਫੇਰ। ਆਪਣੇ ਹਵਾ ਨਹੀਂ, ਚਮਕੌਰ ਕੋਲ ਨੂੰ ਹਵਾ ਬਹੁਤ ਆਈ ਰਾਤ। ਸ਼ਾਮ ਨੂੰ ਜਿਹੜਾ ਹਨੇਰਾ ਜਿਹਾ ਹੋਇਆ ਤੇ ਜਦ।
ਕੱਲ੍ਹ ਆਪਣੇ ਵੀ ਬੁੱਲੇ ਚਾਰ ਕੁ ਆਏ ਆ।
ਆਪਣੇ ਚਾਰ ਕੁ ਆ ਕੇ ਸਰ ਗਿਆ। ਉੱਥੇ ਤਾਂ ਸਾਲੇ ਟਹਿਣੇ ਤੋੜ ਕੇ ਤੋੜ ਕੇ ਸੱਟੀਆਂ ਪਈਆਂ ਸੜਕਾਂ
ਨਾਲੇ ਆਪਣੇ ਵੀ ਗੰਨੇ 'ਚ ਮੈਂ ਦੇਖਿਆ ਵੀ ਸਾਡੇ ਵੀ ਗੰਨਾ ਹਲਾਇਆ ਪਿਆ।
ਗੰਨਾ ਹਿਲਾਉਣਾ ਤੇ ਉੱਥੇ ਜ਼ਿਆਦਾ ਹਵਾ ਆਪਣੇ ਨਾਲੋਂ।
ਹਾਂ।
ਘੋਰਿਆ ਹੀ ਬਹੁਤ ਆ ਯਾਰ, ਇੰਨਾ ਘੋਰ ਨਾ। ਸਾਲਾ ਕੜਾਕੇ ਪੈਂਦੇ ਤੇ।
ਹਾਂ, ਬਹੁਤ ਘੋਰਿਆ।
ਬਹੁਤ ਘੋਰ ਹੈ, ਸ਼ੀਸ਼ੇ ਨਾਲੇ ਕੰਬਦੇ।
ਮੈਂ ਕਹਿੰਦਾ ਗਰੇ 'ਚ ਪਾਣੀ ਪੈ ਗਿਆ ਪਰਾਲੀ ਵਾਲੇ 'ਚ।
ਨਹੀਂ, ਨਹੀਂ, ਪਾਣੀ ਨਹੀਂ ਪੈਂਦਾ ਹੈਗਾ।
ਹੈਂ?
ਇਹ ਵੀ ਲੁਕੋ ਕੇ ਰੱਖਣੀ ਪੈਂਦੀ ਹੈ, ਕਿਆ ਕਰੀਏ? ਆ ਚੱਕ ਲੇਗਾ ਦੋ ਬੂਲੀਆਂ ਫੇਰ ਕੋਈ ਕੱਢ
ਇਹ ਹੁਣ ਕੀਮਤੀ ਹੋ ਗਈ, ਬਥੇਰੀ ਪਈ ਆ।
ਹੈਂ?
ਆ ਲੈ ਗਿਆ ਉਰੇ ਤੇ ਕੋਈ ਕੰਮ ਮੋਕੜਾ ਮਾਰ ਗਿਆ। ਆ ਦੇ ਮੱਕੜਾ ਮਾਰ ਗਿਆ।
ਇਹ ਆ ਨਾ ਇਹ, ਤੁਸੀਂ ਤਾਂ ਵੀ ਗਾਲ ਲੈਣੀ ਆ ਆਪਣੀ।
ਉਹਨੇ ਗਾਲਦੀ ਨਹੀਂ, ਹਾਂ। ਕਰਦੇ ਤੋੜ ਦੇਣੀ। ਜਵੀ ਹੋਣੇ ਵਾਲੀ ਆ ਬਸ, ਜਿੱਦਣ ਜਵੀ ਨੂੰ ਵਾਢਾ ਲੱਗ ਗਿਆ, ਅੱਧਾ ਗਿਆ। ਹੋ, ਜਦੇ ਗਿਆ ਹੈ ਅੱਧਾ। ਜਵੀ ਨੂੰ
ਇਹਦੇ ਨਾਲ ਦੇ ਤਾਂ ਉਹ 500 ਰੁਪਏ ਦੀ ਤਰਪਾਲ ਦਿੰਦੇ ਫਿਰਦੇ ਤੇ, ਮਤਲਬ ਇੱਕ ਲੇਰੀ ਜਦੇ।
ਉਹ ਪਾ ਦੇ ਉੱਪਰ।
500 ਵਾਲੀ ਠੀਕ ਸੀ, ਮੂਹਰੇ ਲਾ ਵੀ ਦਿੱਤੀ।
ਉਹ ਮੇਰੇ ਪਾਸ ਹੈਗੀ ਤੀ ਤਰਪਾਲ, ਹੈਗੀ ਤੀ ਮੇਰੇ ਕੋਲ। ਮੇਰੀ ਹੁਣ ਲੰਗਰ ਵਾਲੀ ਕਿਤੇ ਹਲੇ ਪਈ ਵੀ, ਕਹਿੰਦੇ ਤਾਰਨੀ ਹੁੰਦੀ ਹਲੇ, ਕਹਿੰਦੇ ਫੇਰ ਜਾਣਾ ਨਵੇਂ ਸਾਲ ਵਾਲੇ ਦਿਨ ਮੱਥਾ ਟੇਕਣ ਉੱਥੇ।
ਨਹੀਂ, ਉਹ ਤਾਂ ਆਇਆ ਵੀ ਗਿੱਲੀ ਨਹੀਂ ਹੋਣੀ।
ਫਤਿਹਗੜ੍ਹ ਸਾਹਿਬ। ਹਾਂ। ਨਵੇਂ ਸਾਲ ਵਾਲੇ ਦਿਨ ਦੇ ਗਈ ਮੱਥਾ।
ਉੱਥੇ?
ਹਾਂ।
ਜਾਣਾ ਤਾਂ?
ਦੇਖੂੰਗਾ, ਮੈਂ ਵੀ ਜਾਣਾ, ਮੈਂ ਕਿਹੜੇ ਗਿਆ। ਜਾ ਆਉਂਗੇ।
ਚੱਲਦੇ ਆ।
ਹੋਰ ਕਿਆ?
ਵਿਹਲੇ ਹੀ ਆ ਹੁਣ, ਮੀਂਹ ਪੈ ਗਿਆ, ਵਿਹਲੇ ਹੀ ਆ।
ਸਾਹਿਬਜੋਤ ਨੇ ਲਾਣਾ ਸੀ, ਕਹਿੰਦਾ ਮੈਂ ਲੈ ਕੇ ਜਾਣਾ ਟਰੈਕਟਰ। ਸਾਹਿਬਜੋਤ ਕਹਿੰਦਾ ਮੇਰੇ ਤੇ ਜਾ ਨਹੀਂ ਹੋਇਆ। ਕਹਿੰਦਾ ਤਾਰਨਾ ਨਹੀਂ ਅਸੀਂ ਹਲੇ। ਮੈਂ ਨਾ ਤਾਰੋ, ਮੈਂ ਦੋ ਚੀਜ਼ਾਂ ਮੇਰੀਆਂ ਉੱਪਰ ਉਹਦੇ, ਇੱਕ ਤਰਪਾਲ, ਇੱਕ ਪੱਲੀ।
ਹਾਂ।
ਮੈਂ ਇਹਦੀ ਗੌਰ ਰੱਖਿਓ ਜਦੋਂ ਤਾਰਨਾ ਹੈ। ਠੀਕ ਨਹੀਂ?
ਹਾਂ, ਚਾਹੀਦੀ ਹੈ, ਜ਼ਰੂਰੀ ਹੈ।
ਨਾ, ਠੀਕ ਹੈ। ਆਹ ਮਿੱਟੀ ਦਾ ਫਾਇਦਾ ਹੋ ਗਿਆ, ਦੇਖੋ ਉੱਧਰ ਸਿੱਟੀਆਂ ਦੂਰ ਰੇਹੜੀਆਂ ਜਿਹੜੀਆਂ। ਨਹੀਂ, ਉਹਦੇ ਚੜਾ ਬਣ ਜਾਂਦਾ ਤਾਂ।
ਮੈਂ ਥੋੜਾ ਨਾ ਪਾਣੀ ਡੀਲਾਂ ਦਾ ਮੂਹਰੇ ਨੂੰ ਗਿਰਦਾ ਨਾ, ਇਹਦਾ ਮੂਹਰੇ ਪੈਪ ਲੱਗਿਆ।
ਆਓ ਵੀ ਬਸ ਤੂੰ ਕੁਛ ਨਹੀਂ ਕਰਿਆ, ਉਹ ਵੀ ਬਾਬੇ ਗੰਦੇ ਪਾ ਲਿਆ, ਲਿਆ ਕੇ ਆਓ ਦੇਖ ਉੱਧਰ।
ਪਾਣੀ ਚਲੇ ਜਾਵੇ।
ਜਾਂ ਠੰਡੇ ਨਹੀਂ ਪਈ ਯਾਰ।
ਲੈ।
ਜਾਂ ਠੰਡੇ ਨਹੀਂ ਪਈ, ਸੇਕਣੇ ਲਿਆਂਦੀ ਸੀ।
ਸੇਕਣੇ ਲਿਆਂਦੀ।
ਲੈ ਹੁਣ ਨਾ ਫੂਕ ਹੋਣੀ ਆ ਉਹ।
ਲੈ ਫੂਕ ਕਾਹਤੇ ਨਹੀਂ ਹੋਣੀ ਉਹ? ਹੱਦ ਹੋ ਗਈ ਸਾਲੀ। ਉਹਦੇ ਵਿੱਚ ਨਹੀਂ ਪਾਣੀ ਵੜਿਆ ਉਹਦੇ।
ਧੁੱਪਾਂ ਨਿਕਲ ਜਾਣੇ, ਹੁਣ ਵੀ ਸੁੱਕ ਸੁੱਕ ਜਾਣਾ ਇਹਨੇ।
ਇਹਦੇ ਵਿੱਚ ਪਾਣੀ ਵੜੇ, ਵੜਦੇ ਨਹੀਂ ਪੱਤੀ ਪਤਾ।
ਵੜਦਾ ਹੀ ਤੇ ਨਾ ਉੱਪਰ।
ਪੱਤੀ ਜੀ ਨਹੀਂ ਵੜਦਾ ਪਾਣੀ ਕਦੇ ਵੀ। ਇਹ ਤਾਂ ਸੁੱਕੀ ਰਹੂ।
ਜਿਹੜੀ ਉੱਪਰ ਆ, ਉਹ ਸੁੱਕ ਵੀ ਜਾਣੀ ਆ ਉਹ।
ਉੱਥੇ ਬੰਦੇ ਬਹੁਤ ਮਿਲਣ ਆਏ ਆ, ਸਬਸਕ੍ਰਾਈਬਰ ਆਪਣੇ।
ਅੱਛਾ। ਮੈਨੂੰ ਆਈ ਜਾਂਦੇ ਮੈਨੂੰ ਫੋਨ ਵਾਲੇ, ਕਹਿੰਦੇ ਤੂੰ ਆਇਆ ਨਹੀਂ ਯਾਰ।
ਵੀਰ ਭਾਈ ਆਪਣੇ। ਵੀਰ ਭਾਈ ਬਹੁਤ ਮਿਲਣ ਆਏ ਉੱਥੇ। ਕਹਿੰਦੇ ਬਾਈ ਬਲੌਗ ਦੇਖਦੇ, ਕਹਿੰਦੇ ਤੁਹਾਡੇ ਸਬਸਕ੍ਰਾਈਬਰ। ਮੈਂ ਸਬਸਕ੍ਰਾਈਬਰ ਕਾਹਦੇ ਯਾਰ, ਭਰਾ ਆਏ ਆ ਤੁਸੀਂ ਸਾਡੇ।
ਹਾਂ, ਨਾ, ਨਾ, ਠੀਕ ਹੈ। ਤੁਹਾਡੇ ਨਾਲ ਘਾ ਸੀ ਹੈ। ਆਹ। ਠੀਕ ਹੈ ਗੱਲ। ਉਹਨਾਂ ਨਾਲ ਅਸੀਂ।
ਬਠਿੰਡੇ ਏਰੀਏ ਦੇ ਬਹੁਤ ਆਏ ਆ।
ਹੈਂ?
ਬਠਿੰਡੇ ਦੇ ਬਹੁਤ, ਇੱਕ ਸਰਹੰਦ ਦਾ ਤਾਂ ਮੁੰਡਾ ਉੱਥੇ।
ਅੱਛਾ।
ਕਾਫੀ ਆਏ ਆ। ਉਹ ਵੀ ਆਇਆ ਤਾਂ ਮੁੰਡਾ ਜਿਹੜਾ ਪੁਲਸੀ ਆ।
ਅੱਛਾ, ਪਹਿਲਾਂ ਵੀ ਆਇਆ ਤਾ। ਅਗਲੇ ਸਾਲ ਵੀ ਆਇਆ ਤਾ।
ਪਿਛਲੇ ਸਾਲ ਉਹ ਵੀ ਕੱਲ੍ਹ ਉਦੋਂ ਮਿਲ ਕੇ ਗਿਆ ਕੇ।
ਚਲੋ ਭਾਈ, ਲੰਗਰਾਂ ਦਾ ਆਏਂ ਆ ਵੀ ਇੱਕ ਦਿਨ ਹੋਰ ਕੱਢ ਦਿੰਦਾ ਕੱਲ੍ਹ, ਜਾਣੀ ਬਹੁਤ ਹੈਰਾਨਗਿਰੀ ਹੋਈ ਉੱਥੇ।
ਮੈਂ ਤਾਂ ਦੇਖੋ ਜੀ, ਆਪਣਾ ਢਾਂਗ ਲਾਈ ਵੀ ਪਰਾਲੀ ਦੀ, ਪਰਾਲੀ ਟੁੱਕ ਕੇ ਰੱਖ ਲੈਣਾ ਦੋ ਪੰਡਾਂ ਸੁੱਕ ਥੱਲੇ।
ਹੈ ਤਾਂ
ਚੱਲਦੀ ਐ, ਐਨ ਵਿਛਾਉਣਾ ਵਿਛਾ ਲੈਣਾ ਸੁੱਕ।
ਮੈਂ ਤਾਂ ਥੱਲੇ ਤੇ ਇਕੱਠੀ ਕਰ ਲੈਂਦਾ ਉਹਦੇ ਸ਼ੈੱਡ ਤੇ, ਜਿਹੜੀ ਥੱਲੇ ਹੁੰਦੀ ਨਾ ਕਾਲੀ ਪੀਲੀ ਜੀ, ਥੱਲੇ ਵਾਲੀ, ਉਹ ਲੈ ਜਾਂਦਾ ਇਕੱਠੀ ਕਰਕੇ।
ਮਤਲਬ ਸੁੱਕ ਉਹਦੇ ਪਰਾਲੀ ਦੀ।
ਫੱਟਾ ਜਿਹਾ ਲਾ ਕੇ ਕਰੀਏ ਯਾਰ, ਜਿੱਦਣ ਮੌਸਮ ਸਾਫ਼ ਜਿਹਾ ਹੋ ਗਿਆ ਨਾ ਹੁਣ।
ਮਾਰ ਕੇ
ਸਮਾਨ ਅੰਦਰ ਖੜਾਈਏ, ਆਹ ਖਰਾਬ ਹੋ ਜਾਣਾ
ਚਾਰ ਟਰਾਲੀਆਂ ਪਰਾਲੀ ਦੀਆਂ ਪਈਆਂ, ਉਹ ਮੁੱਕਣੀਆਂ ਨਹੀਂ ਮੇਤੇ ਤਾਂ।
ਤੇ ਕਿੱਥੇ ਮੁੱਕਣੀਆਂ ਉਹ?
ਹਾਂ, ਹਾਂ।
ਤਵੀਆਂ ਬਾਹਰੇ ਗਲਦੀਆਂ ਖੜੀਆਂ।
ਭਾਈ ਦੁਨੀਆ ਭਰ ਦਾ ਚੂਹਾ ਆ ਜਾਣਾ ਉੱਥੇ।
<laughs>
ਤੇ ਤਾਂ ਸਿੱਟਣੀ ਵੀ ਸਿਖਾਲੀ ਉੱਥੇ ਸੁੱਟ ਲੈ ਘਰ ਉੱਪਰ ਨੂੰ।
ਸੱਪ, ਚੂਹਾ।
ਹਾਂ, ਸਭ ਕੁਝ ਉੱਤੇ ਆਉਣਾ, ਦੇਖਦਾ ਜਾਈਂ ਤੂੰ।
ਆਹ ਕਣਕਾਂ 'ਚ ਪਾਣੀ ਖੜਿਆ, ਜਿਹੜੀ ਆਹ ਖੜੀ ਆ ਆਪਣੀ।
ਲੇਟ ਲਾਇਆ ਤਾਂ ਪਾਣੀ।
ਪੀਲੀ ਹੋ ਗਈ ਉਹ ਵੀ।
ਡੂੰਘਾ, ਇਹਨੂੰ ਪਹਿਲੇ ਹੀ ਨਹੀਂ ਸੁਰਤ ਆਈ, ਪਹਿਲੇ ਪਾਣੀ ਸੀ।
ਆ ਪਾਣੀ ਹੋਰ ਪੈ ਗਿਆ।
ਆ ਹੁਣ ਵੀ ਫੇਰ ਪੈ ਗਿਆ।
ਇਹਨੇ ਡੱਡੂ ਵਰਗੀ ਹੋ ਜਾਣਾ ਹੁਣ, ਦੇਖੀਂ ਪੀਲੀ ਜਮਾਂ ਹੀ।
ਚੱਲ ਦੇਖੂਗੇ, ਟੀਕਾ ਵੱਧ ਲਾ ਦੂੰਗੇ ਭਾਈ ਇਹਦੇ, ਹੋਰ ਕਿਆ ਹੈ ਕਿ ਨਹੀਂ?
ਆਹ ਬੀਜ ਬਹੁਤ ਵਧੀਆ ਹੈ ਜੀ, ਜਿਹੜਾ ਉਹ ਦੂਆ ਏ।
ਬਹੁਤ ਫੈਟ ਦਾ ਬੀਜ ਉਹ।
ਜਿਹੜਾ ਬਿਨਾਂ ਰੇਹ ਸਪਰੇਅ ਵਾਲਾ ਏ।
ਕੋਈ ਡਾਇਆ ਨਹੀਂ, ਕੋਈ ਯੂਰੀਆ ਨਹੀਂ, ਕੋਈ ਪਾਣੀ ਨਹੀਂ ਉਹਨੂੰ।
ਅੱਛਾ।
ਸਾਲਾ ਧਰਤੀ ਪਰ ਵਿਛ ਗਿਆ। ਇੰਨਾ ਫੈੜਿਆ, ਤੂੰ ਛੱਡ ਦੇ ਗੱਲਾਂ।
ਬਹੁਤ ਵਧੀਆ ਬੀਜ ਹੈ ਜੀ ਉਹ।
ਹੈ ਵੀ ਸਿੱਧੀ ਸਿੱਧੀ ਦੀ ਨਾਲੇ ਸਿੱਧੀ ਐਂ ਲੱਗਦੀ ਵੀ ਸਿੱਧੀ ਬਾਹਲੀ ਸਿੱਧੀ ਆ।
ਹਾਂ, ਰੱਖ ਲੈਣਾ ਬੀਜ ਉਹ ਗਾਂ ਬਾਪੂ।
ਰੱਖਣਾ ਉਹ, ਦੇਖਣਾ ਹੈ, ਜੇ ਸਾਲੀ ਲੋਟ ਆ ਗਈ ਨਾ, ਇਹ ਬੀਜ ਹੈ ਵਧੀਆ।
ਜੇ 40 ਕਿਲੋ, 30 ਕਿਲੋ ਵੀ ਹੋ ਗਈ, 30-35 ਕਿਲੋ।
ਤਾਂ ਵੀ ਕਿੱਲੇ ਦਾ ਬੀਜ ਹੋ ਜਾਣਾ।
ਕਿੱਲੇ ਦਾ ਬੀਜ ਹੋਣਾ, ਮਸ਼ੀਨ ਨਾਲ ਗੇਰ ਦੂੰਗੇ।
ਪਾਇਆ ਕਿਆ ਕਿਲੋ ਬੀਜ ਪਾਇਆ?
ਆਹ 2 ਕਿਲੋ ਬੀਜ ਹੈ।
ਕਿੰਨੀ ਜਗ੍ਹਾ ਇਹ?
ਇਹ ਜਗ੍ਹਾ ਹੋਊਗੀ 6-7 ਵਿਸਵੇ, 7-8 ਹੋਊ, ਹੋਰ ਕਿੰਨੀ ਹੈ? 6-7 ਹੋਣੀ ਹੈ।
ਬਾਈ ਨਹੀਂ।
ਠੀਕ ਹੈ।
ਠੀਕ ਹੈ।
ਹਾਂ।
ਠੀਕ ਆ ਫਿਰ, ਹਿਸਾਬ ਨਾਲ ਤਾਂ ਬੀਜ ਠੀਕ ਆ, ਜਿਹੜੇ ਹਿਸਾਬ ਨਾਲ ਜਾਮਾ ਬੀਜ ਦਾ ਹੁਣ।
ਲੈ ਲੈ, ਬਹੁਤ ਜੰਮੀ ਹੈ ਤਾਂ।
ਜੰਮ ਗਿਆ ਹੁਣ ਤਾਂ ਡੌਲ ਗਿੱਲੀ ਹੈ, ਤੈਨੂੰ ਦਿਖਾਊਂਗਾ ਮੈਂ। ਇਹ ਆਇਓ ਜਿਹੜਾ ਖੱਬਲ ਫੈੜ ਜਾਂਦਾ ਨਾ ਥੱਲੇ ਹੀ, ਐਂ ਫੈੜ ਗਈ ਥੱਲੇ ਹੀ।
ਉੱਪਰ ਤਾਂ ਗਈ ਓ ਨਹੀਂ।
ਯੂਰੀਆ ਪਾਇਆ ਤੁਸੀਂ?
ਕੁਛ ਵੀ ਨਹੀਂ।
ਕੁਛ ਵੀ ਨਹੀਂ।
ਪਾਉਣਾ ਹੀ ਨਹੀਂ ਕੁਛ।
ਕੁਛ ਨਹੀਂ ਪਾਉਣਾ।
ਕੁਛ ਨਹੀਂ ਪਾਉਣਾ ਇਹ ਚ।
ਨਾ ਡਾਇਆ, ਨਾ ਯੂਰੀਆ, ਕੁਛ ਨਹੀਂ ਪਾਇਆ। ਆ ਮੀਂਹ ਪੈ ਗਿਆ ਹੁਣ ਬਸ ਇੱਕ ਆ ਇਹਦੇ ਪਰ ਪਾਣੀ ਦਾ, ਇੱਕ ਪਹਿਲਾਂ ਪੈ ਗਿਆ ਤਾ ਥੋੜਾ ਜਿਹਾ, ਉਹਦੇ ਨਾਲ ਹੀ ਆ ਇਹ, ਪਾਣੀ ਨਹੀਂ ਲਾਇਆ ਇਹਨੂੰ, ਨਾ ਲਾਉਣਾ ਇਹਨੂੰ।
ਤੇ ਹੁਣ ਕੁਛ ਵੀ ਨਹੀਂ ਪਾਉਣਾ ਇਹਦੇ ਵਿੱਚ?
ਕੁਛ ਵੀ ਨਹੀਂ ਪਾਉਣਾ ਹੈਗਾ।
ਸਿਰੇ ਤੱਕ?
ਸਿਰੇ ਤੱਕ ਨਹੀਂ ਪਾਉਣਾ ਇਹਨੂੰ।
ਦਿਖ ਜਾਣਾ ਉੱਥੇ ਨੂੰ ਐਂ ਘੁੰਮ ਕੇ।
ਇੱਕ ਨਹੀਂ ਕਰਨੀ ਹੈ।
ਐਂ ਘੁੰਮ ਕੇ ਦਿਖ ਜਾਂਦੀ ਆ, ਉੱਥੇ ਨੂੰ ਦਿਖ ਜਾਣੀ।
ਇਹ ਤਾਂ ਕਾਲੀ ਖੜੀ ਹੈ, ਦੱਸ ਉਹਨੂੰ ਮੈਂ ਕਾਹੇ ਕੋਈ ਕਸਰ।
ਚੱਲ ਦਿਖਾ ਕੇ ਲਿਆ ਕੀ, ਆ ਜਾ।
ਆਹ ਥੋੜੀ ਪੀਲੀ ਹੈ ਇੱਧਰ।
ਹਾਂ, ਆ ਦਿਖਾਵਾਂ ਤੈਨੂੰ।
ਬਹੁਤ ਟੌਪ ਦੀ ਆ ਉਹ।
ਹਾਂ। ਉਹ ਤਾਂ ਬਹੁਤ ਫੈਲ ਗਈ।
ਦੇ ਮਿੱਟੀ ਡਾਏ ਵਾਲੀ ਪੀਲੀ ਪਈ ਆ।
ਇੱਕ ਹੋਰ ਦੇਖ ਉਹਦੇ ਮਾਂ, ਉਹਦੇ ਮਾਂ ਮਿੱਟੀ ਨਦੀ ਦੀ ਸਿੱਟੀ ਵੀ ਹੈ ਬਿਨਾਂ ਰੇਹ ਵਾਲੀ।
ਅੱਛਾ।
ਉਹ ਕਰਨ ਦਾ ਵਿਹੜਾ ਉੱਚਾ ਤਾਂ ਉਹ ਮਿੱਟੀ ਕੱਢ ਕੇ ਉੱਥੇ ਸਿੱਟਤੀ। ਇੱਕ ਮੈਂ ਕੁਛ ਨਹੀਂ ਪਾਇਆ, ਇੱਕ ਦੇਸੀ ਰੇਹ ਪਿਆ ਵਾ ਉਹਦੇ ਮਾਂ ਬਸ, ਹੋਰ ਕੁਛ ਨਹੀਂ ਹੈਗਾ।
ਦੇਸੀ ਰੇਹ ਦਾ ਫਰਕ ਹੈ।
ਹਾਂ, ਦੇਸੀ ਰੇਹ ਪਾਇਆ, ਹੋਰ ਕੁਛ ਨਹੀਂ ਪਾਇਆ ਹੈਗਾ ਇਹਦੇ ਚ।
ਦੇਸੀ ਰੇਹ ਤਾਂ ਠੀਕ ਆ।
ਦੇਸੀ ਤਾਂ ਵਧੀਆ। ਦੇਸੀ ਵਧੀਆ।
ਇਹ ਮੀਂਹ ਪੈ ਬਹੁਤ ਗਿਆ, ਆਪਾਂ ਨੂੰ ਦਿਖਿਆ ਨਹੀਂ ਹੈਗਾ, ਰਸਮਾ ਪਿਆ ਹੈ ਨਾ। ਉਰੀ ਨੂੰ ਆ ਜਾ, ਉਰੀ ਨੂੰ, ਇੱਧਰ ਨੂੰ ਗਿੱਲਾ ਹੈ, ਉਰੀ ਨੂੰ ਆ ਜਾ।
ਜਾਣ ਦੇ।
ਆ ਜਾ, ਜੋਗਾ ਸੀ ਲੱਤ ਤੜਾਈ ਬੈਠਾ ਹੈ, ਇੱਧਰ ਨੂੰ ਕਾਹਨੂੰ ਵੜਿਆ ਤੂੰ?
ਹੋਰ ਬਾਪੂ ਦੇ ਤੇ ਕਹਿੰਦੇ ਟਰੈਕਟਰ ਮਾਰਿਆ ਕਿਸੇ ਨੇ, ਹੈਂ?
ਹੋਰ ਪਲਾਸਟਰ ਲੱਗਿਆ ਵਾ ਉਹਦੇ।
ਵਾਹ, ਵਾਹ।
ਦੇਖ ਕਣਕ।
ਇਹ ਸਾਰੀ ਵਿੱਚ ਹੋ ਗਈ।
ਹੈਂ? ਦੇਖ ਤਾਂ।
ਵਧੀਆ ਖੜੀ ਆ ਜੀ ਬਹੁਤ।
ਲੈ। ਦੇਖ ਲੈ।
ਦੇਖ ਤਾਂ ਕਿਵੇਂ ਫੁੱਟੀ ਵੀ ਆ। ਆਹ ਨਹੀਂ ਇੰਨੀ ਹੋਈ ਤਾਂ।
ਆਇਓ ਫੈੜ ਗਈ, ਆਇਓ, ਆਇਓ ਫੈੜ ਗਈ।
ਦੇਖ ਤਾਂ ਸਹੀ ਕਿੰਨੇ ਕਿੰਨੇ ਡੱਕੇ ਕਰ। ਨਾਲੇ ਉਹਦੇ ਨਾਲ ਬੀਜੀ ਹੋਈ ਆ ਅਸੀਂ ਇਹ ਹੱਥ ਵਾਲੀ ਨਾਲ।
ਮੈਨੂੰ ਐਂ ਲੱਗਦਾ ਵੀ ਤੁਸੀਂ ਬੀਜ ਜ਼ਿਆਦਾ ਪਾਤਾ।
ਨਹੀਂ, ਨਹੀਂ।
ਜ਼ਿਆਦਾ ਹੈਗਾ ਇਹ।
ਨਹੀਂ।
ਹਾਂ।
ਜਿਹੜੇ ਹਿਸਾਬ ਨਾਲ ਇਹ ਬੂਝਾ ਮਾਰਦੀ ਆ ਨਾ, ਹਾਂ, ਉਸ ਹਿਸਾਬ ਨਾਲ ਬੀਜ ਜ਼ਿਆਦਾ।
ਉਰੇ ਆ ਤੈਨੂੰ। ਆਹ ਦਾਣਾ ਇੱਕ ਹੈ ਗੁਰੂ, ਉਰੇ ਆ ਜਾ।
ਦੇਖ ਇੱਧਰ।
ਇਹ ਇੱਥੇ ਆ ਜਾ। ਆ ਦੇਖ, ਉਰੇ ਆ ਤੂੰ, ਮੇਰੇ ਕੋਲ ਆ ਤੂੰ। ਉਰੇ ਆ, ਇੱਕ ਦਾਣਾ।
ਹਾਂ, ਠੀਕ ਆ।
ਆਹ ਇੱਕ ਦਾਣਾ ਦੇਖ ਲੈ।
ਆਹ ਬੀਜ, ਆਹ ਬੀਜ, ਆਹ ਬੀਜ, ਆਹ ਬੀਜ, ਆਹ ਬੀਜ।
ਹਾਂ।
ਇਹ ਬੀਜ ਐਂ ਚਾਹੀਦੇ ਨਾ, ਇੱਥੇ ਇੱਕ, ਇੱਕ ਆਹ ਹੋ ਗਿਆ।
ਆਹ ਦੇਖ, ਆਹ ਦਿਖਾਈ, ਆਹ ਵੀ ਦੇਖੋ।
ਤਿੰਨ ਉਂਗਲ ਪਰ ਬੀਜ ਆ।
ਆਹ ਦੇਖ, ਆਹ ਇੱਕ ਦਾਣਾ ਹੈ, ਇੱਕ ਦਾਣਾ ਦੇਖ ਲੈ, ਆਹ ਇੱਕ ਦਾਣਾ ਤਾਂ ਹੀ ਥੱਲੇ
ਜਿਹੜੀ ਤੇਰੀ ਲਾਗ ਲਾਈਨ ਆ।
ਅੱਠ ਡੱਕੇ ਹੋਏ, ਸੱਤ।
ਕਿੰਨੇ ਵੱਧ ਹੈ?
ਸੱਤ ਅੱਠ ਆ।
ਐਂ ਬੀਜ ਚਾਹੀਦਾ।
ਦੇਖ ਲੈ, ਵਧੀਆ ਜੰਮੀ ਵੀ ਆ ਪੂਰੀ, ਐਂ ਦੇ ਤਾਂ ਸਹੀ ਕਿਵੇਂ ਫੜੀ ਪਈ ਆ।
ਇਹ ਤਾਂ ਯਾਰ 6 ਇੰਚ ਪਰ ਬੀਜ ਚਾਹੀਦਾ।
ਕੋਈ ਰੇਹ ਨਹੀਂ ਆ ਪਾਇਆ ਇਹਦੇ ਚ, ਕੁਛ ਨਹੀਂ ਪਾਇਆ ਹੋਇਆ।
ਕੱਲਾ ਕੱਲਾ ਦਾਣਾ।
ਆ ਨਹੀਂ ਜੰਮੀ ਉਰੇ।
ਆਹ ਸ਼ੌਰਾ ਤਾ ਬਾਈ ਉਰੇ।
ਆ ਇੱਥੇ ਸੁੱਕ ਵੀ ਤੀ।
ਸ਼ੌਰਾ ਤਾ, ਸ਼ੌਰਾ, ਸੁੱਕ ਘੱਟ ਤੀ, ਸ਼ੌਰਾ ਤਾ।
ਆ ਨਹੀਂ ਜੰਮੀ।
ਸ਼ੌਰੇ ਕਰਕੇ ਤੀ ਇਹ।
ਜੰਮਦਾ ਦੇਖ, ਜੰਮਦੀ ਤਾਂ ਹੈਗੀ ਹੁਣ ਵੀ ਆ, ਸ਼ੌਰੇ ਕਰਕੇ ਨਹੀਂ ਜੰਮੀ।
ਸ਼ੌਰਾ
ਉਹਦਾ ਦੇਖ ਜਾਨਵਰ ਪੱਟੀ ਜਾਂਦੇ ਆ ਦੇ।
ਕਾਂਟੂਆਂ ਬਾਈ ਬਹੁਤ ਕਰਦੀਆਂ ਨੇ। ਉਹ ਕਾਂਟੂਆਂ ਖਾਂਦੀ ਆ, ਉਹ ਦੇਖ, ਉਹਦੇ ਕਾਂਟੂ ਨੇ ਖਾਧੀ। ਉਰੇ ਕਾਂਟੂਆਂ ਆ ਜਾਂਦੀ ਆ ਇਹਨਾਂ ਦਰਖਤਾਂ ਪਰ ਤੇ।
ਇਹ ਉੱਪਰ ਤੇ ਚੜ੍ਹ ਕੇ ਤਾਂ ਉਹ ਇੱਥੇ ਕਰੀ ਜਾਂਦੀ ਆ।
ਹੋਰ ਬਹੁਤ ਫੈਟ ਰਹੀ ਐ ਤਾਂ। ਸਾਲਾ ਬੀਜ ਇਹ ਚਾਹੀਦੇ ਜਿਹੜੇ ਥੱਲੇ ਵਿਛੀ ਜਾਵੇ।
ਪਰ ਇਹ ਗੱਲ ਆ, ਹੁਣ ਸਰੋਂ ਪੱਟ ਦਿਓ ਵਿੱਚ ਤੇ।
ਪੱਟ ਦੂੰਗੇ ਸਰੋਂ, ਗੜਾਈ ਕਰ ਦੇਣੀ। ਗੜਾਈ ਕਰ ਦੂੰ, ਖੁਰਪਾ ਘੁਮਾ ਦੂੰਗੇ ਇੱਕ ਵਾਰੀ। ਠੀਕ ਨੀ ਗੱਲ?
ਗੜਾਈ ਜੋਗੀ ਤਾਂ ਰਹਿਣੀ ਹੋਣੀ ਇਹ। ਇਹ ਤਾਂ 5-7 ਦਿਨ ਮੈਂ ਧਰਤੀ ਲੁਕੋ ਜਾਣੀ ਆ, ਮੀਂਹ ਦੇਖੀ ਰੇਹ ਵਾਂਗੇ ਲੱਗਣਾ।
ਜਵੀ ਆ ਵਿੱਚ ਆ।
ਮੀਂਹ ਵੀ ਰੇਹ ਵਾਂਗੇ ਲੱਗਣਾ ਇਹਨੂੰ ਹੁਣ। ਆਹ ਕਿਹੜਾ ਪਾਣੀ ਖੜਿਆ ਏ?
ਇਹਨੂੰ ਪਾਣੀ ਲੱਗਿਆ ਪਤਾ, ਮੀਂਹ ਨਹੀਂ ਇੰਨਾ ਹੈਗਾ ਤਾਂ ਖੜਿਆ ਪਾਣੀ ਆਹ। ਇਹਨੂੰ ਪਾਣੀ ਲਾ ਦਿੱਤਾ ਤਾ ਅਸੀਂ। ਅੱਛਾ। ਜੇ ਪਾਣੀ ਜਿਹਦੀ ਵੜਕ ਨੂੰ ਨਹੀਂ ਲੱਗਿਆ, ਦੇਖੋ।
ਯੂਰੀਆ ਪਹਿਲਾਂ ਪਾਤਾ ਤਾ।
ਯੂਰੀਆ ਨਹੀਂ ਪਾਇਆ।
ਕੁਛ ਨਹੀਂ ਪਾਇਆ ਪੈ ਚ।
ਇਹਦੇ ਬਾਅਦ ਕੁਛ ਨਹੀਂ ਪਾਇਆ, ਇਹਦੇ ਡਾਇਆ ਵੀ ਨਹੀਂ ਪਾਇਆ।
ਇਹ ਵੀ ਬਿਨਾਂ ਡਾਏ ਵਾਲੀ ਓ ਖੜੀ ਆ।
ਇਹ ਵੀ ਬਿਨਾਂ ਡਾਏ ਤੇ ਹੀ ਆ।
ਮਸ਼ੀਨ ਨਹੀਂ ਤੀ ਚੱਲੀ।
ਫਿਰ ਡਾਇਆ ਪਾਇਆ ਹੀ ਨਹੀਂ ਅਸੀਂ।
ਚੱਲੀਏ, ਦੇਖੀਏ ਫਿਰ ਆਪਾਂ ਉੱਧਰ ਨੂੰ।
ਚੱਲ ਦੇਖ ਕੇ ਆਈਏ ਰਸਤਾ, ਚੱਲ।
ਚਲੋ ਠੀਕ ਹੈ ਜੀ ਬਾਈ।
ਚੰਗਾ ਜੀ।
ਮੇਰੀ ਗੱਲ ਸੁਣ ਇੱਧਰ, ਮੇਰੇ ਉੱਥੇ ਜਿਹੜੀ ਤੁਸੀਂ ਬੀਜੀ ਦੀ ਆ ਤੇਰੀ 327।
ਹਾਂ।
ਉਹਦੇ ਵਿੱਚ ਮੈਂ ਸਪਰੇਅ ਕਰਤੀ।
ਹਾਂ।
ਕੱਖ ਦੀ, ਗੁੱਲੀ ਡੰਡੇ ਦੀ। ਇੱਕ ਸਾਈਡ ਜਿਹੜੇ ਸਾਡੇ ਪਾਸੇ ਬਰਸੀਨ ਤਾ, ਉਹਦੇ ਪਾਸੇ ਤਾਂ ਹੈਗਾ ਟਮਾਟਰ ਦਾ ਚਾਹੀਦਾ।
ਹਾਂ। ਹਾਂ।
ਤੇ ਦੂਏ ਪਾਸੇ ਕਣਕ ਤੀ, ਪਿਛਲੇ ਸਾਲ।
ਆਹੋ।
ਉਹਦੇ ਵਿੱਚ ਗੁੱਲੀ ਡੰਡਾ ਬਹੁਤ ਤਾ, ਸਿਰ ਵਾਲਾਂ ਵਾਂਗੂ ਗੁੱਲੀ ਡੰਡਾ।
ਕਰਤੀ ਸਪਰੇਅ ਹੁਣ?
ਮੈਂ ਤਾਂ ਕੱਦੀ ਕਰੀ ਸਪਰੇਅ, ਤੈਨੂੰ ਦੱਸਦਾ ਮੈਂ।
ਹਾਂ।
ਵੀ ਮੈਂ 100 ਗ੍ਰਾਮ ਨਾ ਸਨਕੋਰ ਦੀ ਸਪਰੇਅ ਕਰੀ।
ਨਾ ਠੀਕ ਹੈ। ਫੂਕਤਾ ਹੋਣਾ ਉਹਨੇ।
ਸੱਤ ਪੰਪ ਲਾਏ।
ਲੈ, ਇਹ ਕਣਕ ਫੂਕਣੀ ਤੀ, ਪਰ ਫੂਕ ਨਹੀਂ ਹੋਈ, ਬਚਾਅ ਹੋ ਗਈ। 100 ਗ੍ਰਾਮ ਸਪਰੇਅ ਕਰੀ ਹੈ।
ਸੁਣ ਲੈ ਗੱਲ ਮੇਰੀ, ਸੱਤ ਪੰਪ ਲਾਏ ਆ।
ਹਾਂ।
ਨਾਲ ਸਾਰਾ ਗੁੱਲੀ ਡੰਡਾ ਚੱਕਤਾ।
ਛੋਟਾ ਮੋਟਾ ਸਾਰਾ ਝਾੜ ਚੱਕਦੀ ਉਹ ਤਾਂ ਫਿਰ।
ਉੱਪਰ ਤੇ ਲਾਇਆ ਮੈਂ ਪਾਣੀ ਉਹਨੂੰ ਚੌਥੇ ਪੰਜਵੇਂ ਦਿਨ।
ਝਟਕਾ ਤਾਂ ਨਹੀਂ ਮਾਰਿਆ ਫਿਰ?
ਨਾ, ਕਣਕ ਦਾ ਡੱਕਾ ਵੀ ਨਹੀਂ ਹਿੱਲਿਆ ਯਾਰ ਕਣਕ ਦਾ। ਜਾ ਕੇ ਦੇਖ ਤੂੰ, ਕਣਕ ਕਾਲੀ ਸ਼ਾਹ ਖੜੀ ਹੈ।
ਠੀਕ ਹੈ।
ਤੇ ਉਹ ਪਤਾ ਕਿਆ ਗੱਲ ਹੋ ਗਈ ਹੁਣ?
ਹਾਂ।
ਪਾਣੀ ਲਾਤਾ ਮੈਂ, ਪਾਣੀ ਲਾਤੇ ਦੇ ਬਾਅਦ ਮੈਂ ਐਨ ਹੋ ਗਿਆ, ਸੈੱਟ ਹੋ ਗਈ। ਤੇ ਬਾਅਦ ਮੈਂ ਜਦ ਯੂਰੀਆ ਪਾਇਆ ਹੁਣ, ਜਦ ਮੈਂ ਦੇਖਿਆ ਇੰਨਾ ਇੰਨਾ ਕੁੜੀ ਚੋਂ ਫੇਰ ਥੱਲੇ ਤੇ ਦੁਬਾਰੇ ਨਵੇਂ ਸਿਰੇ ਜੰਮਿਆ ਹੋਇਆ ਗੁੱਲੀ ਡੰਡਾ।
ਹਾਂ। ਉਹ ਮਰੀ ਜਾਣਾ ਉਹਦੇ ਨਾਲ। ਉਹ ਨਹੀਂ ਛੱਡਦੀ।
ਹਾਂ, ਹਾਂ, ਉਹ ਨਹੀਂ ਛੱਡਦੀ, ਖਤਮ ਹੋ ਜਾਣਾ ਤਾਂ।
ਤੇਰਾ ਹੁਣ ਜੰਮੂਗਾ ਹਾ ਇਹਨਾਂ ਨਾਲ। ਜਾਂ ਇਹਨਾਂ ਨਾਲ ਕਹੂਗਾ ਨਾ ਆਪੇ ਮਰ ਜਾਣਾ। ਇਹ ਸਰਕੋਰ ਮੈਂ ਕਹਿੰਦਾ ਵੀ ਉਹਨੇ ਰਹਿਣਾ ਹੀ ਨਹੀਂ।
ਇੰਨਾ ਗੁੱਲੀ ਡੰਡਾ ਬਹੁਤ ਜੰਮਿਆ।
ਇਹ ਨਹੀਂ ਛੱਡਦੀ।
ਮੈਨੂੰ ਸੋਚ ਲੱਗ ਗਈ, ਮੈਂ ਕਿਹਾ ਜਿਹੜਾ ਨਾ ਪੁਰਾਣਾ ਤਾਂ
ਆਪਾਂ ਵੀ ਦੇਖੀਏ ਯਾਰ ਉੱਥੇ ਪਰਾਂ ਵਾਲੀ ਚ ਕਿੰਨਾ ਕੁ ਹੈ।
ਦੇਖਣੀ ਆਪਾਂ ਨੇ।
ਨਵਾਂ ਗੁੱਲੀ ਡੰਡਾ ਮੈਂ ਕਿਹਾ ਕਿੱਥੇ ਇਹ?
ਨਹੀਂ ਯਾਰ, ਇਹ ਚ ਸਨਕੋਰ ਮਾਰ ਉੱਥੇ।
ਸਰਕੋਰੇ ਮਾਰ ਦੇਣੀ ਯਾਰ।
ਆ ਰੇ।
ਚੱਕ ਦੇਣਾ ਉਹਨੇ ਫੱਟੇ।
ਹੋਰ ਮੇਰੀ ਗੱਲ ਸੁਣ ਲੈ, ਡਾਕਰ ਜ਼ਮੀਨ ਵਿੱਚ 100 ਗ੍ਰਾਮ ਦੀ ਸਪਰੇਅ ਕਰੇ, ਮੈਂ ਤਾਂ ਦੇਖ ਲਿਆ।
ਨਾ, ਨਾ, ਰੇਹ ਚ ਮਾਰ ਦੇਣੀ।
ਸਸਤੀ।
ਰੇਹ ਚ ਵਧੀਆ, ਰੇਹ ਚ ਬਹੁਤ ਟੌਪ ਦਾ ਰਿਜ਼ਲਟ ਹੈ।
ਦੂਰਾ ਛਿੱਟਾ ਲਾ ਦੇਣਾ ਰੇਹ ਚ।
200 ਗ੍ਰਾਮ ਚੱਲੂ।
ਹਾਂ, ਉੱਥੇ ਤਾਂ ਵੱਧ ਵੀ ਪੈ ਜਾਂਦੀ ਡਾਕਰ ਚ।
ਚੱਲੀਏ ਫਿਰ?
ਚੱਲ, ਚੱਲ ਦੇਖੀਏ।
ਚਲੋ ਠੀਕ ਹੈ ਜੀ ਬਾਈ, ਫੇਰ ਮਿਲਦੇ ਜੀ।
ਕਿਤੇ ਮਾਰੀ ਗੇੜਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।